ਅਜੇ ਕੁਛ ਨਹੀਂ ਹੋਇਆ।
ਕੋਈ ਪੋਸਟਪੋਨ ਕਰ ਰਹੇ
ਨਹੀਂ, ਕੁਛ ਨਹੀਂ, ਮੈਨੂੰ ਨਹੀਂ ਪਤਾ, ਅਜੇ ਕੁਛ ਨਹੀਂ ਹੋਇਆ।
ਇੱਥੇ ਰੌਲਾ ਜਿਹੜਾ ਪਿਆ, ਫਾਰਮ ਪਾੜੇ ਗਏ, ਫੜੇ।
ਮੈਂ ਹੁਣੇ ਹੀ ਆਇਆ ਵੀਰ ਜੀ, ਮੈਨੂੰ ਨਹੀਂ ਮੈਨੂੰ ਨਹੀਂ ਪਤਾ। ਮੈਂ ਹਾਂ, ਮੈਂ ਹੁਣੇ ਹੀ ਆਇਆ ਜੀ, ਪਹੁੰਚਿਆ, ਮੈਨੂੰ ਪਤਾ ਨਹੀਂ ਕੀ ਹੋਇਆ।
ਤੇ ਤੁਹਾਡੀ ਡਿਊਟੀ ਇੱਥੇ ਹੈ ਵੈਸੇ?
ਹਾਂਜੀ।
ਤੇ ਫਿਰ ਤੁਸੀਂ ਅੰਦਰ ਡਿਊਟੀ ਟਾਈਮ ਤੇ ਹੈ ਨਹੀਂ?
ਮੈਂ ਹੁਣੇ ਹੀ ਆਇਆ ਨਾ, ਹੁਣੇ।
ਕੀ ਕਾਰਨ ਲੱਗਦਾ ਜੀ ਜਿਹੜਾ ਇੰਨਾ- ਇੰਨਾ ਕੁਛ ਹੰਗਾਮਾ ਹੋਣ ਤੋਂ ਬਾਅਦ ਪ੍ਰਸ਼ਾਸਨ ਜਿਹੜਾ?
ਹਲੇ ਕੋਈ ਪਤਾ ਨਹੀਂ ਕੀ ਹੋਣਾ ਹੈ, ਇਸ ਪੂਰੀ ਸਮੁੱਚੀ ਪ੍ਰਕਿਰਿਆ ਦਾ ਤਾਂ ਪਤਾ ਨਹੀਂ ਵੀ ਕੀ ਅੰਤ ਹੋਣਾ ਹੈ। ਵੈਸੇ ਬੰਦੇ ਤੁਹਾਨੂੰ ਸਾਰੇ ਇੱਥੇ ਦਿਖਾਈ ਦਿੱਤੇ ਆ ਬੈਠੇ ਵੀ ਛਿਆਲੀ ਟੋਟਲ ਵੋਟਾਂ ਨੇ, ਚੁਤਾਲੀ ਹਾਜ਼ਰ ਨੇ, ਜਿਹੜਾ ਚੋਣ ਕਰਾਉਣ ਨੂੰ ਤਿਆਰ ਬੈਠੇ ਨੇ ਸਾਰੇ। ਤੇ ਦੋ ਆਬਜ਼ਰਵਰ ਆਉਂਦੇ ਹੁੰਦੇ ਆ, ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਆਉਂਦਾ ਹੁੰਦਾ, ਇੱਕ ਹਮ, ਆਉਂਦਾ ਹੁੰਦਾ ਓਲੰਪਿਕ ਐਸੋਸੀਏਸ਼ਨ ਵੱਲੋਂ। ਉਹਨਾਂ ਨੂੰ ਦੋਨਾਂ ਨੂੰ ਮੈਨੂੰ ਲੱਗਦਾ ਸਰਕਾਰ ਨੇ ਆਪਦੇ ਉੱਥੇ ਬੁਲਾ ਲਿਆ ਕਚਹਿਰੀਆਂ 'ਚ। ਉਹ ਜਿੰਨਾ ਚਿਰ ਉਹ ਆਉਂਦੇ ਨਹੀਂ, ਓਨਾ ਚਿਰ ਚੋਣ ਦੀ ਪ੍ਰਕਿਰਿਆ ਜਿਹੜੀ ਉਹ ਅੱਗੇ ਨਹੀਂ ਚੱਲਦੀ। ਹੁਣ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨੂੰ ਵੀ ਮੈਨੂੰ ਲੱਗਦਾ ਡੀਸੀ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਨੇ ਸੁਨੇਹਾ ਦਿੱਤਾ ਆ ਕੇ ਉਹਨਾਂ ਕੋਲੇ ਗਏ ਆ ਰਾਏ ਮਸ਼ਵਰਾ ਕਰਨ ਵੀ ਕੀ ਕਰੀਏ ਅੱਗੇ।
ਮਤਲਬ ਤਕਰੀਬਨ ਪੋਸਟਪੋਨ
ਜ਼ਿਆਦਾ ਹਾਲਾਤ ਤਾਂ ਉਹਨਾਂ ਦੇ ਇਹੀ ਲੱਗਦੇ ਆ ਵੀ।
ਪ੍ਰੋਫੈਸਰ ਸਾਹਿਬ, ਗੱਲ ਕਰੀ ਜਿਸ ਤਰ੍ਹਾਂ ਸ਼ਾਂਤੀਪੂਰਵਕ ਕਰ ਰਿਹਾ ਸੀ, ਅਚਾਨਕ ਜਿਹੜਾ ਕੁਝ ਵਾਪਰਿਆ, ਉਹਨੂੰ ਕਿਵੇਂ ਦੇਖਦੇ ਜੀ?
ਵੈਸੇ ਡੈਮੋਕ੍ਰੇਸੀ ਵਾਸਤੇ ਗੱਲਾਂ ਬਹੁਤ ਮਾੜੀਆਂ ਵੀ ਧੱਕੇ ਨਾਲ ਬਣਨਾ ਹੈ। ਵੋਟਾਂ ਨਾਲ ਬਣ ਜਾਓ, ਕੋਈ ਹਰਜ ਨਹੀਂ, ਹਰ ਇੱਕ ਦਾ ਹੱਕ ਹੈ, ਚੋਣ ਲੜਨਾ ਹੱਕ ਹੈ, ਬਣਨਾ ਹੱਕ ਹੈ, ਸਾਰੀਆਂ ਗੱਲਾਂ ਉਹ ਠੀਕ ਹੁੰਦੀਆਂ ਨੇ। ਪਰ ਜੇ ਤੁਹਾਡੇ ਕੋਲੇ ਵੋਟਾਂ ਹੈ ਨਹੀਂ, ਫਿਰ ਬਹਿ ਕੇ ਕੋਈ ਐਡਜਸਟਮੈਂਟ ਕਰ ਲਓ ਵੀ ਇੱਕ ਅੱਧਾ ਉਹਦਾ ਸਾਨੂੰ ਦੇ ਦਿਓ, ਨਹੀਂ ਉਹ ਚੱਲ ਜਾਂਦੀ ਹੁੰਦੀ ਹੈ ਗੱਲ, ਬੈਠ ਕੇ ਹੋ ਜਾਂਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਕੋਈ ਹੁਣ ਧੱਕੇ ਨਾਲ ਵੀ ਮੈਂ ਬਣਨਾ ਹੈ, ਉਹ ਗਲਤ ਹੁੰਦਾ ਸਿਸਟਮ, ਉਹ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਛ।
ਤੁਸੀਂ ਤੁਸੀਂ ਚਾਰ ਪੰਜ ਵਾਰ ਪ੍ਰਧਾਨ ਰਹੇ ਹੋ ਐਸੋਸੀਏਸ਼ਨ ਦੇ, ਇਹ ਹਾਲਾਤ ਪਹਿਲਾਂ ਕਦੇ
ਨਹੀਂ, ਕਦੇ ਨਹੀਂ ਹੋਏ। ਮੈਂ ਮੈਂ- ਮੈਂ ਰਿਹਾ, ਮੈਥੋਂ ਪਹਿਲਾਂ ਬਲਬੀਰ ਸਿੰਘ ਹੁੰਦਾ ਸੀ, ਉਦੋਂ ਮੈਂ ਸੀਨੀਅਰ ਮੀਤ ਪ੍ਰਧਾਨ ਹੁੰਦਾ ਸੀ। ਜਲੰਧਰ ਤੋਂ ਸੀ ਬਲਬੀਰ ਸਿੰਘ, ਸਰਦਾਰ ਸਵਰਨ ਸਿੰਘ ਦੇ ਭਤੀਜੇ। ਉਦੋਂ ਵੀ ਕਦੇ ਨਹੀਂ ਹੋਇਆ ਸੀ, ਸਰਬਸੰਮਤੀ ਨਹੀਂ ਹੁੰਦੀ ਹੁੰਦੀ ਸੀ। ਐ ਰਾਜ ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਕੋਈ ਪ੍ਰਧਾਨ ਬਣੇ, ਕੋਈ ਕੁਛ ਬਣੇ, ਉਹ ਚੋਣ ਸਰਬਸੰਮਤੀ ਨਹੀਂ।
ਤੇ ਖੇਡਾਂ ਦੇ ਵਿੱਚ ਇਹ ਕੁਝ ਤੁਹਾਨੂੰ ਕਿਵੇਂ ਲੱਗਦਾ ਫਿਰ?
ਨਹੀਂ, ਚੰਗਾ ਨਹੀਂ ਹੈਗਾ ਖੇਡਾਂ ਵਾਸਤੇ, ਇਹ ਕੰਮ ਚੰਗਾ ਨਹੀਂ ਹੈਗਾ, ਬਹੁਤ ਅ, ਮਾੜੀ ਗੱਲ ਹੈਗੀ ਖੇਡਾਂ ਵਾਸਤੇ।
ਲੋਕਾਂ ਸਾਹਿਬ, ਜਿਸ ਤਰ੍ਹਾਂ ਅਹ, ਜਿਹੜੇ ਲੋਕਾਂ ਦੇ ਵਿੱਚ ਵੜੇ ਸੀਗੇ ਦੋ ਜਣੇ, ਉਹਨਾਂ ਦੇ ਇੱਕ ਪੁਲਿਸ ਮੁਲਾਜ਼ਮ
ਆ ਦੱਸਦੇ ਆ ਵੀ ਕੋਈ ਮਾਨਸਾ ਦਾ ਪੁਲਿਸ ਮੁਲਾਜ਼ਮ ਸੀਗਾ, ਉਹ ਦੱਸਦੇ ਨੇ।
ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਰਿਹਾ ਜਿਸ ਤਰ੍ਹਾਂ ਚੋਣ ਸ਼ੁਰੂ ਹੋਈ ਸੀ, ਸਾਰੇ ਘ- ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਨਹੀਂ, ਪ੍ਰਸ਼ਾਸਨ ਦੇ ਜਿਹੜਾ ਰੌਲਾ ਰੱਪਾ ਪਿਆ ਉਹ ਪ੍ਰਸ਼ਾਸਨ ਕਰਕੇ ਪਿਆ, ਨਹੀਂ ਤਾਂ ਪੈਂਦਾ ਹੀ ਨਹੀਂ ਸੀ ਸ਼ਾਇਦ। ਅਮਨ ਮਾਨ ਨਾਲ ਅਸੀਂ ਤਾਂ ਕਦੇ ਪੁਲਿਸ ਸੱਦੀ ਨਹੀਂ, ਕਦੇ ਵੀ ਨਹੀਂ ਸੱਦੀ।
ਠੀਕ ਹੈ,
ਇੰਨੀਆਂ ਚੋਣਾਂ ਹੁੰਦੀਆਂ ਹੁੰਦੀਆਂ ਕਦੇ ਵੀ ਨਹੀਂ ਬੁਲਾਇਆ ਕਦੇ ਪੁਲਿਸ ਨੂੰ। ਆਪਦੀ ਬੈਠ ਕੇ ਕਰ ਲੈਂਦੇ, ਕਦੇ ਕੋਈ ਰੌਲਾ ਹੀ ਨਹੀਂ ਪਿਆ।
ਤੇ ਅਗਲੀ ਰਣਨੀਤੀ ਕੀ ਹੈ ਜੀ ਫਿਰ ਐਸੋਸੀਏਸ਼ਨ ਵੱਲੋਂ?
ਇਹ ਤਾਂ ਹੁਣ ਵੇਖਾਂਗੇ ਕੀ ਹੁੰਦਾ, ਜਦ ਫੈਸਲਾ ਹੋ ਗਿਆ ਉਹ ਤੋਂ ਬਾਅਦ ਹੀ ਰਣਨੀਤੀ।
ਕੀ ਲੱਗਦਾ ਕਿਉਂ ਪੈਸੇ ਕਰਾਈ ਗਈ ਹੈ ਜਾਂ ਕਿਉਂ ਰੌਲਾ ਪਾਇਆ ਗਿਆ?
ਕੋਈ ਵੋਟਾਂ ਹੈ ਨਹੀਂ ਉਹਨਾਂ ਕੋਲ, ਦੋ ਵੋਟਾਂ ਨੇ, ਚੁਤਾਲੀ ਵੋਟਾਂ ਇੱਕ ਪਾਸੇ, ਦੋ ਇੱਕ ਪਾਸੇ।
ਕੌਣ ਸਰਕਾਰ ਦੇ ਬੰਦੇ ਨੇ, ਕੌਣ ਨੇ ਹੈਗੇ?
ਉਹ ਸਰਕਾਰ ਦੇ ਹੀ ਬੰਦੇ ਨੇ।
ਇਹ ਲੱਗਦਾ ਵੀ ਕਾਬਜ਼ ਹੋਣਾ ਚਾਹੁੰਦੀ ਹੈ।
ਹਾਂ।
ਨੌ ਤੋਂ ਗਿਆਰਾਂ ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੌ- ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ।
ਅੱਛਾ।
ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਹੋਈਆਂ।
ਅ, ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ ਸਰਕਾਰ ਨੂੰ ਅਸੀਂ ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ, ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਚੋਣ ਦੀ ਚੋਣ ਦੀ ਠੀਕ ਹੈ।
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਤੁਸੀਂ ਜਲ ਦਿਲ ਜਿੱਤਣ ਦੀ ਗੱਲ ਕੀਤੀ ਹੈ, ਐਡੀ ਫੋਰਸ ਲਾਈ ਗਈ ਹੈ, ਤੁਹਾਨੂੰ ਕੀ ਲੱਗਦਾ ਹੈ? ਇੱਕ ਪੰਜਾਹ ਮੈਂਬਰ ਨੇ ਸਿਰਫ ਛਿਆਲੀ, ਹਾਂਜੀ ਹਾਂਜੀ, ਇੰਨੀ ਫੋਰਸ ਲਾਈ ਗਈ ਹੈ।
ਛਿਆਲੀ। ਕਬਜ਼ਾ ਕਰਨ ਦੀ ਨੀਅਤ ਹੈ।
ਕਬਜ਼ਾ ਕਰਨ ਦੀ।
ਸਰਕਾਰ ਕਰਨਾ ਚਾਹੁੰਦੀ ਹੈ?
ਸਰਕਾਰ।
ਤੁਹਾਡੇ ਵੀ ਸੱਟ ਸੁੱਟ ਵੱਜਣੀ ਸੀ, ਬੱਚੇ?
ਨਹੀਂ ਨਹੀਂ, ਮੇਰੇ ਕੁਛ ਨਹੀਂ ਵੱਜਿਆ, ਮੇਰਾ ਠੀਕ ਹੈ।
ਨਹੀਂ, ਕੀ ਕੌਣ ਸੀ ਬੰਦੇ? ਤੁਸੀਂ ਉੱਪਰ ਸਟੇਜ ਤੇ ਖੜੇ ਸੀਗੇ।
ਜਿਹੜੀ ਅੱਜ ਇਲੈਕਸ਼ਨ ਇੱਥੇ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਹੋ ਰਹੀ ਸੀ, ਉਹਦੇ 'ਚ ਸਾਰਾ ਪ੍ਰੋਸੈਸ ਮੁਕੰਮਲ ਹੋ ਗਿਆ ਸੀ ਤੇ ਅ, ਇਸ ਤੋਂ ਬਾਅਦ ਕਾਗਜ਼ਾਂ ਦੀ ਜਿਹੜੀ ਪੜਤਾਲ ਤੇ ਵਾਪਸੀ ਸੀ, ਤੇ ਉੱਥੇ ਦੇਖਿਆ ਕਿ ਜਿਹੜਾ ਸਰਕਾਰ ਦੇ ਨੁਮਾਇੰਦਿਆਂ ਨੂੰ ਦੱਸਿਆ ਵੀ ਕਿ ਨਹੀਂ, ਸਾਡਾ ਨਹੀਂ ਬਣ ਰਿਹਾ, ਅ, ਦੂਜੇ ਸਾਰੇ ਅ, ਅਹੁਦੇਦਾਰ ਬਣ ਰਹੇ ਆ।
ਕੀ ਗੱਲ ਹੋਈ ਹੈ ਜਿਹੜੀ ਅੱਜ
ਤਾਂ ਮੈਂ ਸਮਝਦਾ ਕਿ ਇੱਕ ਬਹੁਤ ਜਿਹੜੀ ਗੈਰ ਕਾਨੂੰਨੀ ਗੁੰਡਾਗਰਦੀ ਵਾਲੀ ਗੱਲ ਆ ਕੇ ਉਹਨਾਂ ਨੂੰ ਜੀ ਤੁਸੀਂ ਗਲਤ ਕੰਮ ਕਰ ਰਹੇ ਹੈ ਜੀ, ਕੀ ਕਰ ਰਹੇ ਹੈ, ਹੱਥੋਂ ਪਾਈ ਹੋ ਕੇ ਜਿਹੜੇ ਉਹ ਫਾਰਮ ਜਿਹੜੇ ਖੋਹਦੇ ਸੀ, ਕੁਝ ਖੋਹ ਕੇ ਲੈ ਗਏ, ਕੁਝ ਅਸੀਂ ਰੋਕ ਲਏ।
ਹੁੰਦੀ ਸੀਗੀ।
ਸੋ ਇਹਦੀ ਅਸੀਂ ਨਿੰਦਾ ਕਰਦੇ ਹਾਂ, ਗਲਤ ਗੱਲ ਹੈ।
ਕੀ ਚੋਣ ਹੋਊਗੀ ਜੀ ਹੁਣ?
ਸਟੇਟ ਦੇ ਵਿੱਚ ਅਮਨ ਕਾਨੂੰਨ ਦੇ ਨਾਲ ਸਾਰੀ ਗੱਲ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਸਗੋਂ ਇਹੋ ਜਿਹੀ ਗੱਲ ਤੇ ਸਪੋਰਟ ਕਰਨਾ ਚਾਹੀਦਾ ਵੀ ਚਾਹੇ VOTING ਹੋਵੇ, ਚਾਹੇ ਸਰਬਸੰਮਤੀ ਨਾਲ ਹੋਵੇ।
ਚੋਣ ਹੋਊਗੀ?
ਆਹ ਤਾਂ ਪਹਿਲੀ ਵਾਰ ਦੇਖਿਆ ਵੀ ਇਸ ਤਰ੍ਹਾਂ ਦਾ।
ਪੁਲਿਸ ਵੀ ਲੱਗੀ ਹੋਈ ਸੀ, ਤੁਹਾਨੂੰ ਲੱਗਦਾ ਪੁਲਿਸ ਵਾਲੇ ਵੀ?
ਪੁਲਿਸ ਸਪੋਰਟ ਵਾਸਤੇ ਸੀ ਜੀ ਉਹਨਾਂ ਦੇ ਵੀ ਹਾਂ ਤੁਸੀਂ ਐਂ ਕਰ ਲਿਓ, ਅਸੀਂ ਤਾਂ ਕਰ ਨਹੀਂ ਸਕਦੇ, ਵੀ ਤੁਸੀਂ ਆਹ ਚੀਜ਼ ਕਰ ਲਿਓ ਬਸ, ਅਸੀਂ ਉਹ ਤੋਂ ਬਾਅਦ ਕਹਿ ਦਾਂਗੇ ਵੀ ਕੈਂਸਲ ਕੈਂਸਲ ਕੈਂਸਲ।
ਚੋਣ ਲੱਗਦਾ ਵੀ ਹੁਣ ਹੋਊਗੀ ਜੀ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਅੱਗੇ, ਜੋ ਵੀ ਅ, ਸਾਰੇ ਮੀਟਿੰਗ ਕਰਦੇ ਹਾਂ ਵੀ ਕੀ ਕਰਨਾ ਇਹ ਤੋਂ ਬਾਅਦ।
ਪਹਿਲਾਂ ਪਹਿਲਾਂ ਵੀ ਮੁਲਕ ਦੇ ਪਹਿਲਾਂ ਵੀ ਚੋਣਾਂ ਹੁੰਦੀਆਂ ਰਹੀਆਂ, ਕਦੇ ਸੱਤਰ ਸਾਲਾਂ 'ਚ ਕਦੇ ਐਸਾ ਦੇਖਿਆ ਕਦੇ ਹੋਇਆ?
ਨਾ, ਬਿਲਕੁਲ ਨਹੀਂ, ਆ ਦੇਖਿਆ ਹੀ ਹੈ ਤੁਸੀਂ।
ਹਾਂ, ਵੱਡਾ ਬਦ- ਵੱਡਾ ਬਦਲਾਅ ਹੋਇਆ ਲੱਗਦਾ ਕੋਈ?
ਹਾਂ, ਬਹੁਤ ਬਹੁਤ ਮਾੜੀ ਗੱਲ ਹੈ ਜੀ, ਗਲਤ ਗੱਲ ਹੈ। ਬਸ ਆਪ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਪੰਜਾਬ ਪੁਲਿਸ ਦਾ ਮੁਲਾਜ਼ਮ ਖੋਹ ਰਿਹਾ।
ਸਮਝ ਨਹੀਂ ਆਈ ਵੀ ਕਿਉਂ, ਜਦੋਂ ਕਿ ਵੋਟਾਂ ਹੈਗੀਆਂ ਬੜੀਆਂ ਵੀ ਹਰੇਕ ਜ਼ਿਲ੍ਹੇ ਦੀਆਂ ਦੋ ਦੋ ਵੋਟਾਂ ਨੇ ਪ੍ਰਧਾਨ ਤੇ ਸੈਕਟਰੀ ਦੀਆਂ, ਜਾਂ ਜਿਨ੍ਹਾਂ ਨੂੰ ਕਿਸੇ ਨੇ ਇਖਤਿਆਰ ਦਿੱਤਾ ਉਹ ਵੀ ਵੋਟ ਬਣ ਗਈ ਹੈ, ਕਿਉਂ ਰੌਲਾ ਰੱਪਾ ਪਾਇਆ ਜਾ ਰਿਹਾ? ਵੈਸੇ ਵੀ ਚੰਗਾ ਨਹੀਂ ਲੱਗਾ ਹੁੰਦਾ। ਜੋ ਸਿਸਟਮ ਹੈ ਡੈਮੋਕ੍ਰੇਸੀ ਦਾ, ਬਸ ਆਪਾਂ ਕਹਿੰਦੇ ਵੀ ਆਪਾਂ ਡੈਮੋਕ੍ਰੇਸੀ ਦੇ ਵੱਡੇ ਸਮਰਥਕ ਹੈ, ਪਿੰਡਾਂ 'ਚ ਸਰਪੰਚ ਕੋਈ ਬਣ ਜੇ ਸਾਨੂੰ ਕੋਈ ਦਖਲ ਨਹੀਂ। ਇਹ ਵੀ ਜਿਹੜੀ ਚੋਣ ਹੁੰਦੀ ਹੈ ਆਰਾਮ ਨਾਲ ਆਈ ਵਾਰ ਹੁੰਦੀ ਹੈ, ਹਰ ਚਾਰ ਸਾਲਾਂ ਬਾਅਦ ਚੋਣ ਹੀ ਹੁੰਦੀ ਹੈ, ਕਦੇ ਕੋਈ ਰੌਲਾ ਨਹੀਂ ਪਿਆ। ਕਾਂਗਰਸ ਦਾ ਰਾਜ ਵੀ ਰਿਹਾ ਇੱਥੇ, ਅਕਾਲੀ ਦਲ ਦਾ ਰਾਜ ਵੀ ਰਿਹਾ, ਕਦੇ ਕਿਸੇ ਰਾਜ ਦੇ ਵਿੱਚ ਕਦੇ ਕੋਈ ਰੌਲਾ ਨਹੀਂ ਸੀ ਪਿਆ। ਆਰਾਮ ਨਾਲ ਚੋਣ ਜਿਹਨੂੰ ਲੋਕ ਚਾਹੁੰਦੇ ਸੀ ਹੋ ਜਾਂਦੀ ਸੀ। ਮੈਂ ਵੀ ਜਿੰਨੇ ਵਾਰੀ ਬਣਿਆ, ਚਾਰ ਵਾਰੀ ਸਰਬਸੰਮਤੀ ਨਾਲ ਹੀ ਬਣਿਆ। ਉਦੋਂ ਪਹਿਲਾਂ ਬਲਬੀਰ ਸਿੰਘ ਵੀ ਸਰਬਸੰਮਤੀ ਨਾਲ ਬਣਦੇ ਰਹੇ। ਸੋ ਹੁਣ ਕਿਉਂ ਪਤਾ ਨਹੀਂ ਕਿਉਂ ਸਮਝ ਨਹੀਂ ਆਈ ਵੀ ਕਿਉਂ ਇਸ ਗੱਲ ਦੇ ਵਿੱਚ ਕੋਈ ਰੌਲਾ, ਜੇ ਕੋਈ ਗੱਲ ਹੈ ਤਾਂ ਬੈਠ ਕੇ ਨਜਿੱਠੀ ਜਾ ਸਕਦੀ ਹੁੰਦੀ ਹੈ, ਕੋਈ ਐਡਜਸਟਮੈਂਟ ਕਰਨੀ ਉਹ ਵੀ ਬੈਠ ਕੇ ਕੀਤੀ ਜਾ ਸਕਦੀ ਹੁੰਦੀ ਹੈ। ਚਲੋ ਸਾਰੇ ਮੈਂਬਰ ਜਿਹੜੇ ਤੁਸੀਂ ਆਏ ਆ, ਸਾਰਿਆਂ ਦਾ ਧੰਨਵਾਦ। ਮੈਨੂੰ ਵੀ ਤੁਸੀਂ ਸਾਰਿਆਂ ਨੇ ਬਹੁਤ ਲੰਮਾ ਸਮਾਂ ਬਹੁਤ ਸਹਿਯੋਗ ਦਿੱਤਾ। ਸਾਰੇ ਆਪਾਂ ਵਧੀਆ ਵੱਡੇ ਵੱਡੇ ਟੂਰਨਾਮੈਂਟ ਕਰਾਏ ਕਬੱਡੀ ਦੇ, ਵਰਲਡ ਕੱਪ ਕਰਾਏ, ਹੋਰ ਖੇਡਾਂ ਦੇ ਵਿੱਚ ਕਾਫੀ ਬੰਦਿਆਂ ਨੂੰ ਫਾਇਦਾ ਹੋਇਆ ਕਬੱਡੀ ਦੇ ਵਿੱਚ। ਸੋ ਤੁਹਾਡਾ ਵੀ ਸਾਰੇ ਜਿੰਨੇ ਵੀ ਤੁਸੀਂ ਪ੍ਰਧਾਨ ਤੇ ਜਨਰਲ ਸੈਕਟਰੀ ਆਏ ਆ, ਤੁਹਾਡਾ ਸਾਰਿਆਂ ਦਾ, ਸਾਰੇ ਡਾਲਾ ਸਾਹਿਬ ਦੇ ਪੁਰਾਣੇ ਸਾਰੇ ਜਿਹੜੇ ਸੀ ਤਾਂ ਹੁਣ ਰਿਟਾਇਰ ਹੋ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਬਾਕੀ ਜੋ ਪ੍ਰੋਸੈਸ ਆ ਉਹ ਵੇਖਦੇ ਆ, ਕੋਈ ਜੋ ਖੋਹ ਖਾ ਕੇ ਵੀ ਲੈ ਗਏ ਭੱਜ ਗਏ ਕੁਛ, ਮੈਂ ਨਾ ਹੈਗੇ ਵੀ ਇਹਨਾਂ ਕੋਲ, ਕੁਛ ਲੈ ਵੀ ਗਏ ਫੜ ਫੁੜ ਕੇ ਉੱਥੇ ਖਿਲਾਰ ਖਲੂਰ ਜੇ ਗਏ ਸੀ ਉਦੋਂ। ਵੈਸੇ ਇਹ ਪਹਿਲੀ ਵਾਰੀ ਹੋਇਆ ਵੀ ਰਿਟਰਨਿੰਗ ਅਫਸਰ ਤੋਂ ਵੀ ਕਾਗਜ਼ ਖੋਹਣ ਹੀ ਬੰਦੇ ਪੈ ਗਏ ਹੋਣ। ਇਹ ਪਹਿਲੀ ਵਾਰੀ ਹੋਇਆ, ਕਦੇ ਅੱਜ ਤੱਕ ਕਦੇ ਹੋਈ ਨਹੀਂ ਇਹ ਗੱਲ। ਹਾਂ, ਉਹ ਵੀ ਕਹਿੰਦੇ ਵੀ ਇੱਕ ਹੈ ਵੀ ਪੁਲਿਸ ਦਾ ਮੁਲਾਜ਼ਮ ਮਾਨਸਾ ਤੋਂ, ਜਿਹੜਾ ਕੋਈ ਜ਼ਿਆਦਾ ਪਹਿਲਾਂ ਜਿਹਨੇ ਅੱਜ ਸ਼ੁਰੂ ਕੀਤਾ ਸੀ ਮਾਨਸਾ ਦਾ ਕੋਈ ਮੁਲਾਜ਼ਮ ਹੈ ਪੁਲਿਸ ਦਾ ਮਾਨਸਾ ਲੱਗਿਆ, ਲੰਮਾ ਜਿਹਾ ਮੁੰਡਾ ਸੀ, ਪਹਿਲਾਂ ਉਹ ਆਇਆ ਸੀ। ਚਲੋ ਕੋਈ ਗੱਲ ਨਹੀਂ, ਬੈਠੋ।
ਨਹੀਂ, ਚੋਣ ਹੋਈ ਜਾਂਦੀ ਸੀ ਥੋੜੀ, ਨਹੀਂ ਐਡੀ ਥੋੜੀ ਫੋਰਸ ਲੱਗੀ ਹੋਈ ਸੀ, ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਤੋਂ ਲੈ ਕੇ ਭੱਜ ਜਾਂਦਾ ਹੈਗਾ।
ਨਹੀਂ, ਕਾਗਜ਼ ਨਹੀਂ, ਦੇਖੋ ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ ਕੋਈ ਲੈਣਾ ਦੇਣਾ ਨਹੀਂ।
ਹਾਂਜੀ, ਨਹੀਂ ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ ਉਹ।
ਦੇਖੋ ਇਦਾਂ ਨਾ, ਅਸੀਂ ਆਰਗੇਨਾਈਜੇਸ਼ਨ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਅਸੀਂ ਪੋਲਿੰਗ ਜਦੋਂ ਦੋ ਦੋ ਕੁ ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ।
ਅੱਛਾ ਜੀ।
ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵੜ ਕੇ ਕਰਨਾ, ਉਹ ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਆਉਂਦੇ।
ਜਿਹੜੇ ਜਿਹੜੇ ਮੈਂਬਰ ਹੈ ਕਬੱਡੀ ਐਸੋਸੀਏਸ਼ਨ, ਸਿਆਣੇ ਬੰਦੇ ਉਹਨਾਂ ਦੇ ਮੈਂਬਰ।